ਤੇਰਾ ਵੀ ਦਵਾਂ, ਤੇਰਾ ਨਾਂ ਲਿਖਾਇਆ ਈ? ਤੇਰਾ ਵੀ ਦਵਾਉਣਾ, ਦੱਸ। ਇਹਨਾਂ ਕੋਲ ਆਧਾਰ ਕਾਰਡ ਦਿਓ ਵੀਰ ਦਾ। ਤੁਸੀਂ ਬੜੇ ਨਿਕੰਮੇ ਜੇ।
ਚੱਲ ਜਾਓ ਮੇਰਾ ਭਰਾ।
ਆਧਾਰ ਕਾਰਡ ਦੇ ਦਿਓ ਫਿਰ।
ਆਓ ਜੀ, ਦੱਸੋ ਕਿਹਦੇ ਕਿਹਦੇ ਪੈਸੇ ਆ?
ਜਿੰਨਾ ਜਿੰਨਾ ਦੇ ਹੈਗੇ ਆਧਾਰ ਕਾਰਡ ਲਓ ਆਪਣੇ। ਲਓ ਫਿਰ, ਪੈਸੇ ਦਿੱਤੇ ਈ?
ਰੋਜੋ, ਰੋਜੋ।
ਲੈ ਲੈਣੇ ਹੋਣੇ 100।
ਪੈਸੇ ਦੇਖ ਲਓ।
ਆ ਕਰਨ, ਪੈਸੇ ਫੜ। ਆ ਗਿਣੋ ਜੀ। ਕਰਨ, ਪੈਸੇ ਗਿਣ।
ਆਹੋ, ਉਧਰ, ਉਧਰ, ਆਧਾਰ ਕਾਰਡ ਆ ਵਿਖਾ ਯਾਰ, ਉਹ ਖਲੋ ਜਾ ਮਾੜਾ। ਐਨੂੰ ਥੋੜਾ ਜਿਹਾ, ਰਾਹੁਲ ਐਨੂੰ ਆਧਾਰ ਕਾਰਡ।
ਨਹੀਂ, ਨਹੀਂ, ਜਿੱਦਾਂ ਆਪਾਂ ਹੁਣ ਇੱਕ ਅੱਧਾ ਜਿਹੜਾ ਪੁਰਾਣਾ ਕਾਰਡ ਹੈ ਨਾ, ਲਾ ਲਓ, ਉਹਦੇ ਵਿੱਚ ਜਿਹੜਾ ਨਵਾਂ
ਸਾਰੇ ਲਿਆਓ ਆਧਾਰ ਕਾਰਡ।
ਹੁਣ ਰਮਾਨ ਨਾਲ, ਉਹ ਬੜੇ ਹੁਣ ਰਮਾਨ ਨਾਲ ਕਰਾਂਗੇ।
ਆਨਲਾਈਨ ਸਬਮਿਟ ਹੁੰਦੀ ਆ, ਤੁਸੀਂ ਸਿਰਫ
ਹਾਂ, ਜੋ ਵੀ ਹੈ ਵੀਰੇ, ਨਾਮ।
ਪੈਸੇ ਲੈ ਲਏ ਆ? ਆਧਾਰ ਕਾਰਡ। ਚਲੋ ਫਿਰ।
ਪੁਰਾਣੀ ਸੀਰੀਜ਼ ਦੇ ਕਾਰਡ ਆ, ਸਿਰਫ ਡਾਊਨਲੋਡ ਕਰਕੇ।
ਓਏ ਆਹੋ, ਮੈਨੂੰ ਪਤਾ ਆ ਯਾਰ, ਮੈਂ ਸਾਰੀ ਦਿਹਾੜੀ ਇਹੋ ਕੁਛ ਕਰਦਾ ਰਹਿੰਦਾ ਵਾਂ। ਮੈਂ ਤੇ ਘਰ, ਓ ਭਰਾਵਾ, ਮੈਂ ਘਰ ਹੀ ਸੁੱਤਾ ਸੀ, ਮੈਂ ਤੇ ਮੈਨੂੰ ਕੋਈ ਗਵਾਂਢੀ ਆਇਆ ਮੇਰਾ।
ਕਾਰਡ ਆਲਰੇਡੀ ਬਣੇ ਆ, ਉਹਦਾ ਪ੍ਰਿੰਟ ਦਿੱਤਾ ਇਹਨਾਂ ਨੂੰ ਕੱਢ ਕੇ।
ਕਿੰਨੇ ਆ ਰਾਹੁਲ ਪੈਸੇ ਟੋਟਲ? ਇੱਕ ਵਾਰੀ ਦੇਣ ਤੋਂ ਪਹਿਲਾਂ ਨਾ ਗਿਣ ਲਾ ਕਿੰਨੇ ਪੈਸੇ ਆ ਸਾਰੇ।
ਹੁਣ ਐਮ ਸੀਰੀਜ਼ ਦਾ ਕਾਰਡ ਨਵੇਂ ਬਣੇ ਆ ਨਾ, ਐਮ ਸੀਰੀਜ਼ ਚੱਲਦੀ ਪਈ ਆ। ਤੇ ਫੋਟੋ ਵੀ ਲਾਈ।
ਜਿਹੜੇ ਪਹਿਲੇ ਬਣੇ ਕਾਰਡ ਉਹ ਨਹੀਂ ਚੱਲਣੇ?
ਚੱਲਦੇ ਪਏ, ਉਹਨਾਂ ਨੂੰ ਕੀ ਹੋਇਆ ਵਾ?
ਅੱਛਾ।
ਤੁਸੀਂ ਤੇ ਆਪਣੇ ਕੋਲੋਂ, ਤੁਹਾਡੇ ਕੋਲ ਪੈਸੇ ਵੱਧ, ਤੁਸੀਂ ਦੇਈ ਜਾਂਦੇ ਜਾਣ ਕੇ।
ਨਹੀਂ, ਨਹੀਂ, ਸਾਨੂੰ ਤਾਂ, ਅਸੀਂ ਤੇ ਮੈਂ ਤੇ ਚੱਲ ਗਈ ਤੇ
ਖਲੋ ਜਾ, ਤੁਸੀਂ ਇੱਥੇ ਖਲੋ ਜਾਓ, ਜਿਹੜੇ ਵਧਣਗੇ ਤੁਹਾਨੂੰ ਦੇ ਦਾਂਗੇ।
ਜੇ ਤੇ ਤੁਹਾਡਾ ਨੀਲਾ ਕਾਰਡ ਬੰਦ ਹੋਇਆ, ਫੇਰ ਤੁਹਾਡੇ ਕਾਰਡ ਬੰਦ ਆ।
ਕਿੰਨੇ ਪੈਸੇ ਦਿੱਤੇ ਆ?
ਤੁਸੀਂ ਦੱਸੋ, ਕਮਲੀਆਂ ਹੋ ਗਈਆਂ ਜੇ।
ਪਤਾ ਹੁਣ ਕਿ ਕਿੱਦਾਂ ਕਿੱਦਾਂ ਨਹੀਂ ਬੰਦੇ।
ਤੁਹਾਡੀ ਤੇ ਕਲੋਨੀ 'ਚ ਮੁੰਡਾ ਬਣਾਉਣ ਡਿਆ ਵਾ, ਉਹਨੂੰ ਜੇ ਵਟਾਉਣੇ ਤੇ ਉਹਨੂੰ 50 ਵਟਾ ਦਿਓ, ਕਿਰਾਇਆ ਤਾਂ ਪੂਰਾ ਕਰੇ ਅਗਲਾ।
ਚੱਲ ਇਹਨੂੰ ਦੇ ਪੈਸੇ ਕਿੰਨੇ
ਆਪਣੇ ਘਰ ਨਹੀਂ ਪੈਸੇ ਦੇਣੇ, ਬਾਹਰੋਂ ਤੁਸੀਂ ਲੋਕਾਂ ਨੂੰ ਪੈਸੇ ਦੇਣੇ।
ਕਿੰਨੇ ਪੈਸੇ ਆ?
ਉਹ ਫ੍ਰੀ ਬਣਦੇ, ਉਹ ਦੁਕਾਨਦਾਰ ਆ ਭਰਾਵਾ, ਉਹ ਦੁਕਾਨ ਦਾ ਪ੍ਰਿੰਟ ਆਊਟ ਕੱਢ ਕੇ ਦਊਗਾ। ਉਹ ਯਾਰ ਦੁਕਾਨਦਾਰੀ ਚਲਾਉਣੀ ਹੈ, ਆਪਣੇ ਘਰ ਦੀ ਚਲਾਵਾਂਗੇ, ਤੁਹਾਡੀ ਥੋੜਾ ਚਲਾਵਾਂਗੇ।
ਨਹੀਂ, ਉਹ ਨਹੀਂ ਗੱਲ ਕਰਨ ਦਾ।
ਹਾਂ।
ਖਲੋ ਜਾ।
ਠੀਕ ਹੈ, ਨਹੀਂ ਬੋਲਦੇ ਪਏ ਵੀਰ ਜੀ, ਮੇਰੇ ਕੋਲ ਵੀ ਦੋ ਦੁਕਾਨਾਂ ਨੇ।
ਓਕੇ ਜੀ।
ਹਾਂਜੀ ਸਰ, ਆਪਣਾ ਨਾਮ ਦੱਸ ਕੇ, ਅੱਜ ਇੱਥੇ ਬੰਦੇ ਕਾਰਡ ਬਣਾਉਣ ਆਏ ਸੀ, ਉਹ ਕੌਣ ਸੀ? ਉਹਨਾਂ ਕੋਲ ਤੁਹਾਡੇ ਵੱਲੋਂ ਪੈਸੇ ਵਾਪਸ ਲੈ ਕੇ ਜਿਹੜੇ ਲੋਕਾਂ ਨੂੰ ਗੁੰਮਰਾਹ ਕੀਤੇ, ਵਾਪਸ ਦਿੱਤੇ ਗਏ ਨੇ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ।
ਮੈਂ ਜੀ ਰਾਹੁਲ ਕੁਮਾਰ, ਜ਼ਿਲ੍ਹਾ ਅੰਮ੍ਰਿਤਸਰ ਤੋਂ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਂ। ਅੱਜ ਜੀ ਮੈਨੂੰ ਨਾ 15 ਕੁ ਮਿੰਟ ਪਹਿਲਾਂ, 20 ਮਿੰਟ ਪਹਿਲਾਂ ਫੋਨ ਆਇਆ ਕਿ ਕਲੋਨੀ ਚੋਂ ਹੀ ਵੀ ਇੱਥੇ ਨਾ ਕੋਈ ਮੁੰਡੇ ਆਏ ਆ ਕਾਰਡ ਬਣਾਉਂਦੇ ਆਯੁਸ਼ਮਾਨ ਦੇ, ਇੱਕ ਤੇ ਉਹ ਕਿਸੇ ਕੋਲ 50, ਕਿਸੇ ਕੋਲ 100 ਰੁਪਈਆ ਇਸ ਤਰ੍ਹਾਂ ਲਈ ਜਾ ਰਹੇ ਆ, ਤੇ ਰਾਸ਼ਨ ਕਾਰਡ ਦਾ ਵੀ ਕਹਿੰਦੇ ਜੇ ਨਾਂ ਐਡ ਕਰਾਉਣਾ ਵਾ ਤੇ 600 ਰੁਪਈਆ ਲਵਾਂਗੇ। ਮੈਂ ਉਸੇ ਵੇਲੇ ਹੀ ਬਾਥਰੂਮ ਮੈਂ ਜਲਦੀ ਜਲਦੀ ਆਇਆ, ਵੇਖਿਆ ਤੇ ਇਹਨਾਂ ਨੇ ਘੱਟੋ ਘੱਟ 2-2.5 ਹਜ਼ਾਰ ਰੁਪਈਆ ਦਿਹਾੜੀ ਪਾ ਚੁੱਕੇ ਸੀ ਅੱਧੇ ਪੌਣੇ ਘੰਟੇ 'ਚ। ਫਿਰ ਮੈਂ ਵੇਖਿਆ, ਆਯੁਸ਼ਮਾਨ ਵਾਲਾ ਮੁੰਡਾ ਸੱਦਿਆ, ਮੈਂ ਵੀ ਇਹ ਕੋਈ ਫੀਸ ਹੈਗੀ ਆ? ਕਹਿੰਦੇ ਜੀ ਨਹੀਂ, ਅਸੀਂ ਤਾਂ ਆਪਣੀ ਮਿਹਨਤ ਲੈਣੇ ਆ। ਮੈਂ ਕਿਹਾ ਜੇ ਮਿਹਨਤ ਲੈਣੀ ਆ, ਤੁਸੀਂ ਆਪਣੀ ਦੁਕਾਨਦਾਰੀ ਚਲਾਉਣੀ ਕਿ ਦੁਕਾਨ 'ਚ ਚਲਾਓ। ਇੱਦਾਂ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕਰਕੇ, ਅੱਗੇ ਤੇ ਸਰਕਾਰ ਕੁਛ ਦੇਣ ਨਹੀਂ ਡਈ, ਧੱਕਾ ਕਰ ਰਹੀ ਆ, ਤੇ ਉੱਤੋਂ ਇਹੋ ਜਿਹੇ ਲੋਕੀ ਆ ਜਾਂਦੇ ਆ ਆਪਣੀ ਦੁਕਾਨਦਾਰੀਆਂ ਚਲਾਉਣ। ਫਿਰ ਜੀ ਆਹ ਮੇਰੇ ਕੋਲ ਲਿਸਟ ਆ, ਜਿੰਨੇ ਵੀ ਪੈਸੇ ਇਹਨਾਂ ਨੇ ਕੀਤੇ ਸੀ ਇਕੱਠੇ ਆ, ਮੈਂ ਸਾਰੇ ਪੈਸੇ ਇਹਨਾਂ ਕੋਲ ਵਾਪਸ ਕਰਾਏ ਆ ਜੀ।
ਸਾਰੇ ਪੈਸੇ ਕੱਲੇ ਕੱਲੇ ਬੰਦੇ ਨੂੰ ਜਿੰਨੇ ਜਿੰਨੇ ਪੈਸੇ ਇਹਨਾਂ ਨੇ ਲਿਖੇ ਸੀ, ਓਨੇ ਓਨੇ ਪੈਸੇ ਵਾਪਸ ਕਰਾਏ ਆ।
ਕੱਲੇ ਕੱਲੇ ਬੰਦੇ ਨੂੰ ਦਵਾਏ?
ਕਦੀ ਕਿਸੇ ਕੋਲ ਗੂਗਲ ਪੇ ਵੀ ਕਰਾਏ, ਉਹ ਵੀ ਇਹਨਾਂ ਕੋਲ ਗੂਗਲ ਪੇ ਵਾਪਸ ਕਰਾਏ ਆ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਅੱਗੇ ਤੁਸੀਂ ਬਹੁਤ ਧੱਕਾ ਕਰ ਰਹੇ ਹੋ। 2 ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ, ਲਾਰੇ ਲੱਪਿਆਂ ਵਾਲੀ ਸਰਕਾਰ, ਬੋਰਡਾਂ ਵਾਲੀ ਸਰਕਾਰ ਗਿਣੀ ਜਾ ਰਹੀ ਆ, ਪਰ ਇੱਦਾਂ ਦਾ ਧੱਕਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਦੀ ਨਹੀਂ ਚੱਲਣ ਦੇਵਾਂਗੇ। ਇਸ ਲਈ ਯੂਥ ਕਾਂਗਰਸ ਵੱਧ ਤੋਂ ਵੱਧ ਤੁਹਾਡਾ ਵਿਰੋਧ ਕਰੂਗੀ। ਤੁਸੀਂ ਕਿਰਪਾ ਕਰੋ ਆਪਣੀਆਂ, ਜੇ ਇਹਨਾਂ ਨੂੰ ਕਹੋ ਦੁਕਾਨਦਾਰੀਆਂ ਚਲਾਉਣੀਆਂ, ਇਹੋ ਜਿਹੀਆਂ ਦੁਕਾਨਦਾਰੀਆਂ ਚਲਾਉਣ ਵਾਲਿਆਂ 'ਤੇ ਪਰਚੇ ਹੋਣੇ ਚਾਹੀਦੇ ਆ। ਇਹਨਾਂ ਨੇ ਇੱਕ ਕਿਸੇ ਪ੍ਰਧਾਨ ਨਾਲ ਮੇਰੀ ਗੱਲ ਕਰਾਈ, ਉਹ ਕਹਿੰਦਾ ਵੀ ਯਾਰ ਇਹ ਦਿਹਾੜੀ ਤੋੜ ਕੇ ਆਏ, ਮਿਹਨਤ ਕਰਨ ਦੇ ਆ, ਤੁਸੀਂ ਇਹਨਾਂ ਨੂੰ ਰੋਕਣ ਦੇ ਜੇ। ਤੇ ਮੈਂ ਕਿਹਾ ਕੋਈ ਫੀਸ ਹੈਗੀ ਆ? ਕਹਿੰਦੇ 30-35 ਰੁਪਈਏ ਹੈਗੀ ਆ। ਮੈਂ ਕਿਹਾ ਜੇ 30-35 ਪੈਸੇ ਵੀ ਹੋਊਗੀ, ਮੈਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ। ਤੇ ਇਹ ਨਜਾਇਜ਼ ਧੱਕਾ ਨਹੀਂ ਅਸੀਂ ਹੋਣ ਦੇਣਾ। ਤੇ ਇਸ ਕਰਕੇ ਅਸੀਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ।
ਉਹਨਾਂ ਨੂੰ
ਤੁਸੀਂ ਆਪਣੀਆਂ ਜੇ ਕੰਮ ਕਰਨੇ ਆ, ਸਰਕਾਰੀ ਅਦਾਰਿਆਂ ਦੇ ਵਿੱਚ ਜਾ ਕੇ ਕੰਮ ਕਰਾਓ। ਹਰ ਬੈਂਕ ਸਰਕਾਰੀਆਂ ਦੇ ਵਿੱਚ ਕਾਰਡ ਬਣ ਰਹੇ ਆ, ਫਿਰ ਡਾਕਖਾਨਿਆਂ 'ਚ ਕਾਰਡ ਬਣ ਰਿਹਾ। ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਤੋਂ ਬਚੋ। ਇਹੋ ਜਿਹੇ ਲੋਕਾਂ ਤੁਹਾਡੇ ਕੋਲ ਪੈਸੇ ਇਕੱਠੇ ਕਰ ਜਾਣੇ ਆ, ਤੁਹਾਨੂੰ PDF send ਕਰ ਦੇਣਾ, ਉਹਦਾ ਬਣਨਾ ਕੁਝ ਨਹੀਂ ਆ। ਫਿਰ ਤੁਸੀਂ ਕਹਿਣਾ ਵਾ ਵੀ ਸਾਡਾ ਬਣਿਆ ਕੁਝ।
ਅੱਜ ਤੇ ਪਤਾ ਲੱਗ ਗਿਆ ਜੀ, ਤੁਹਾਨੂੰ ਕਿਸੇ ਨੇ ਕਾਲ ਕਰਤੀ, ਕਿਸੇ ਸਮਝਦਾਰ ਬੰਦੇ ਨੇ ਤੁਹਾਨੂੰ ਕਾਲ ਕਰਤੀ, ਤੇ ਪੂਰੇ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੰਮ ਚੱਲਦੇ ਪਏ, ਉੱਥੋਂ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਹਾਂਜੀ। ਉਹੀ ਮੈਂ ਕਹਿ ਰਿਹਾ ਵੀ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵਾ ਕਿ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਏ ਆ, ਇਹਨਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ। ਮੈਂ ਤਦੇ ਕਹਿੰਦਾ ਵੀ ਜੇ ਕੋਈ ਵੀ ਕਾਰਡ ਬਣਾਉਣਾ, ਸਰਕਾਰੀ ਹੋਸਪਿਟਲ ਦੇ ਵਿੱਚ, ਗੁਰੂ ਨਾਨਕ ਹੋਸਪਿਟਲ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਡਾਕਖਾਨਿਆਂ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਸਿਵਲ ਹੋਸਪਿਟਲ ਦੇ ਵਿੱਚ ਕਾਰਡ ਬਣਦੇ ਆ, ਹਰ ਇਲਾਕੇ ਦੇ ਵਿੱਚ ਜਿੱਥੇ ਸਰਕਾਰੀ ਕਾਰਡ ਆ ਉਹ ਸਾਰੇ ਬਣ ਰਹੇ ਆ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣਾ ਨਹੀਂ ਚਾਹੀਦਾ।